ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਸੰਗਤ, ਕਰੋ ਰਸਨ ਨੂੰ ਪਵਿੱਤਰ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਲੰਮੇ ਸਮੇਂ ਤੋਂ ਵਿਦਵਾਨਾਂ ਤੋਂ, ਰਾਗੀ ਸਾਹਿਬਾਨ, ਮਹਾਂਪੁਰਸ਼ਾਂ ਤੋਂ ਪ੍ਰਵਚਨ ਤੇ ਬਾਣੀ ਸਰਵਣ ਕਰ ਰਹੇ ਹੋ। ਮਹਾਂਪੁਰਸ਼ਾਂ ਦੀ ਯਾਦ ਵਿੱਚ ਜੁੜੇ ਹਾਂ ਸੰਤ ਪਰਮਜੀਤ ਸਿੰਘ ਜੀ। ਮਹਾਂਪੁਰਸ਼ ਜਿਹੜੇ ਹੁੰਦੇ ਨੇ ਆਪਣੀ ਮੌਜ ਆਉਂਦੇ ਨੇ, ਆਪਣੀ ਮੌਜ ਵਿੱਚ ਜਾਂਦੇ ਹਨ। ਸੰਸਾਰੀ ਲੋਕ ਕਰਮਾਂ ਦੇ ਬੱਧੇ ਆਉਂਦੇ ਨੇ, ਆਪਦੇ ਕਰਮ ਭੋਗ ਕੇ ਜਾਂਦੇ ਨੇ। ਛੇ ਕਿਸਮ ਦੇ ਅਵਤਾਰ ਧਰਮ ਸ਼ਾਸਤਰ ਨੇ ਮੰਨੇ ਨੇ, ਅੰਸ਼ ਅਵਤਾਰ, ਵੇਸ਼ ਅਵਤਾਰ, ਮਿੱਤ ਅਵਤਾਰ, ਨਿਮਿਤ ਅਵਤਾਰ, ਪੂਰਨ ਅਵਤਾਰ, ਗੁਰਤਾਂ ਪੂਰਨ ਅਵਤਾਰ। ਮਹਾਂਪੁਰਸ਼ ਸਦਾ ਸੰਸਾਰ ਤੇ ਆਉਂਦੇ ਨੇ, ਅਕਾਲ ਪੁਰਖ ਉਹਨਾਂ ਦੀ ਡਿਊਟੀ ਲਾਉਂਦੇ ਆ ਤੇ ਆਪਦੀ ਡਿਊਟੀ ਵਜਾ ਕੇ ਚਲੇ ਜਾਂਦੇ ਆ। ਸੰਸਾਰ ਤੇ ਆਉਂਦੇ ਨੇ ਤੇ ਆਪਣਾ ਕੋਈ ਮਨੋਰਥ ਕਾਰਜ ਨਹੀਂ ਹੁੰਦਾ, ਸਿਰਫ ਲੋਕਾਂ ਲਈ, ਸੰਗਤ ਲਈ ਉਹਨਾਂ ਦਾ ਕਾਰਜ ਹੁੰਦਾ ਤੇ ਆਪਦਾ ਕਾਰਜ ਕਰਕੇ ਚਲੇ ਜਾਂਦੇ ਨੇ, ਉਹਨਾਂ ਦੀ ਜਗ੍ਹਾ ਤੇ ਹੋਰ ਆ ਜਾਂਦੇ। ਰੱਬ ਵੱਲੋਂ ਡਿਊਟੀ ਲੱਗਦੀ ਹੈ। ਸਾਧ ਬਾਣੀ ਕਹਿੰਦੀ ਹੈ, ਸਾਧ ਪਠਾਏ ਆਪ ਹਰ ਪਰਮੇਸ਼ਰ ਭੇਜਦਾ, ਡਿਊਟੀ ਲੱਗਦੀ ਹੈ, ਡਿਊਟੀ ਵਜਾ ਕੇ ਚਲੇ ਜਾਂਦੇ। ਮਹਾਂਪੁਰਸ਼ ਸੰਤ ਪਰਮਜੀਤ ਹੋਣਾਂ ਨੂੰ ਬਹੁਤ ਵਾਰੀ ਮਿਲਣ ਦਾ ਸਮਾਂ ਮਿਲਿਆ। ਇੱਕ ਵਾਰੀ ਅਸੀਂ ਕਈ ਦਿਨ ਹਜ਼ੂਰ ਸਾਹਿਬ ਰਹੇ, ਉੱਥੇ ਸੱਚਖੰਡ ਦੇ ਸਾਹਮਣੇ ਕੋਲੇ ਬਹਿ ਕੇ ਬਹੁਤ ਅੱਖਾਂ ਮੀਚ ਕੇ ਬਹੁਤ ਸਮਾਂ ਸਮਾਂ ਬੰਦਗੀ ਕਰਦੇ ਮੈਂ ਦੇਖੇ ਨੇ। ਕਾਫੀ ਸਮਾਂ ਅਸੀਂ ਇਕੱਠੇ ਉੱਥੇ ਰਹੇ। ਸੋ ਉਹਨਾਂ ਨੂੰ ਬਹੁਤ ਵਾਰੀ ਸਮਾਂ ਮਿਲਣ ਦਾ ਸਮਾਂ ਮਿਲਿਆ ਮਿਲਣ ਦਾ। ਸੋ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਨਾਮ ਜਪਿਆ, ਸਿਮਰਨ ਕਰਿਆ, ਸੇਵਾ ਕੀਤੀ ਹੈ, ਸੰਤ ਸਮਾਜ ਦੀ ਸੇਵਾ ਕੀਤੀ ਹੈ ਤੇ ਸਮਾਜ ਸੇਵਾ ਕੀਤੀ ਹੈ। ਜੋ ਮਹਾਂਪੁਰਖਾਂ ਦਾ ਕਾਰਜ ਹੈ ਉਹ ਕਰਕੇ ਗਏ ਨੇ। ਮਹਾਂਪੁਰਸ਼ ਸਦਾ ਸੰਸਾਰ ਤੇ ਰਹਿੰਦੇ ਨੇ, ਉਹਨਾਂ ਦਾ ਨਾਮ ਸਦਾ ਸੰਸਾਰ ਤੇ ਰਹਿੰਦਾ ਹੈ ਤੇ ਸਾਰੀਆਂ ਸੰਗਤਾਂ ਉਹਨਾਂ ਦੀ ਯਾਦ ਵਿੱਚ ਆਪਾਂ ਜੁੜੇ ਹਾਂ। ਸੋ ਮੈਂ ਬੜਾ ਸਮਾਂ ਨਹੀਂ ਲਾਉਣਾ, ਮੇਰੀ ਸਿਹਤ ਨਹੀਂ ਠੀਕ। ਮੇਰੇ ਪਿਆਰੇ ਮਿੱਤਰ ਸਰਦਾਰ ਨਰਿੰਦਰਪਾਲ ਸਿੰਘ ਹੁੰਦਲ, ਸੈਕਰਾਮੈਂਟੋ ਯੂ ਐਸ ਏ ਵਾਲੇ, ਜਿਨ੍ਹਾਂ ਨੂੰ ਮੇਰਾ ਪੈਂਤੀ ਸਾਲ ਦਾ ਪ੍ਰੇਮ ਆ, ਉਹ ਪਿਛਲੇ ਦਿਨਾਂ 'ਚ ਇੱਥੇ ਆਏ ਸਨ ਤੇ ਦਾਸ ਉਹਨਾਂ ਨੂੰ ਮਿਲਣ ਆਇਆ ਸੀ। ਉਸ ਵੇਲੇ ਮਾਤਾ ਜਸਨਪ੍ਰੀਤ ਕੌਰ ਜੀ ਨੇ ਹੁਕਮ ਕੀਤਾ ਸੀ ਆਉਣਾ ਤੇ ਸੰਗਤਾਂ ਦੇ ਦਰਸ਼ਨ ਕਰਨੇ ਹਨ। ਸੋ ਮਹਾਂਪੁਰਖਾਂ ਦੀ ਯਾਦ ਵਿੱਚ ਜੁੜੇ ਹਾਂ। ਇੱਕ ਕਾਰਡ ਤੇ ਉਹਨਾਂ ਨੇ ਲਿਖਿਆ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਗੱਤਾ ਗੱਦੀ ਦਿਵਸ ਦੇ ਸੰਬੰਧ ਵਿੱਚ। ਦੇਖੋ, ਧਰਮ ਬਹੁਤ ਨੇ ਦੁਨੀਆ ਵਿੱਚ, ਉਹਨਾਂ ਦੇ ਆਪੋ ਆਪਣੇ ਗ੍ਰੰਥ ਵੀ ਹਨ, ਸਾਰੇ ਸਤਿਕਾਰਯੋਗ ਨੇ, ਪਰ ਇੱਕ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਉਹ ਹਨ ਸੰਸਾਰ ਵਿੱਚ ਜਿਨ੍ਹਾਂ ਨੂੰ ਗੁਰੂ ਪਦਵੀ ਮਿਲੀ ਹੈ, ਜਿਹੜੇ ਗੁਰੂ ਹਨ, ਜਿਨ੍ਹਾਂ ਨੂੰ ਗੁਰੂ ਕਿਹਾ ਜਾਂਦਾ ਹੈ। ਸੋ ਇਹ ਗ੍ਰੰਥ ਤਾਂ ਸਾਰੇ ਧਰਮਾਂ ਦੇ ਸਤਿਕਾਰਯੋਗ ਨੇ, ਅਸੀਂ ਸਤਿਕਾਰ ਕਰਦੇ ਹਾਂ। ਸੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤੇ ਜੋ ਆਪਾਂ ਨੂੰ ਸਿੱਖਾਂ ਨੂੰ ਦੇਣ ਦਿੱਤੀ ਆ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹ ਬਹੁਤ ਵੱਡੀ ਦੇਣ ਆ। ਇਹ ਜਿਹੀ ਪ੍ਰਾਪਤੀ ਕਿਸੇ ਹੋਰ ਕੌਮ ਨੂੰ ਨਹੀਂ ਮਿਲੀ। ਸੋ ਮੈਂ ਪ੍ਰੋਫੈਸਰ ਸਾਹਿਬ ਦਾ, ਭੁਪਿੰਦਰ ਸਿੰਘ ਦਾ, ਮਾਤਾ ਜਸਨਪ੍ਰੀਤ ਕੌਰ ਜੀ ਦਾ, ਮੈਂ ਸਮਾਂ ਜ਼ਿਆਦਾ ਨਹੀਂ ਲਾਉਣਾ, ਮੇਰੀ ਸਿਹਤ ਨਹੀਂ ਠੀਕ, ਮੈਂ ਹੁਕਮ ਮੰਨ ਕੇ ਹਾਜ਼ਰੀ ਭਰੀ ਆ। ਸੋ ਇੰਨੇ ਬਚਨ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।